ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖੀਜ਼ਮ ਸੰਬੰਧੀ ਸਾਖੀ। ਇੱਕ ਵਾਰ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਦੀਪਾਲਪੁਰ ਇਲਾਕੇ ਦੇ ਇੱਕ ਪਿੰਡ ਵਿੱਚ ਪਹੁੰਚੇ, ਜੋ ਕਿ ਹੁਣ ਪਾਕਿਸਤਾਨ ਵਿੱਚ ਹੈ। ਮੀਂਹ ਪੈ ਰਿਹਾ ਸੀ ਅਤੇ ਰਾਤ ਨੇੜੇ ਆ ਰਹੀ ਸੀ। ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਬੇਨਤੀ ਕੀਤੀ ਕਿ ਜੇਕਰ ਉਹ ਜਾ ਕੇ ਪੁੱਛ ਸਕਦੇ ਕਿ ਕੋਈ ਸਾਨੂੰ ਰਾਤ ਲਈ ਪਨਾਹ ਦੇਣ ਲਈ ਸਹਿਮਤ ਹੈ, ਜੇ ਮੀਂਹ ਨਾ ਪੈਂਦਾ ਤਾਂ ਅਸੀਂ ਆਮ ਵਾਂਗ ਜੰਗਲ ਵਿੱਚ ਹੀ ਰਾਤ ਬਿਤਾਉਂਦੇ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਚੱਲ ਮਰਦਾਨਿਆ, ਤੂੰ ਜਾ ਕੇ ਪੁੱਛ ਸਕਦਾ ਹੈ। ਵਿਦਾ ਹੋ ਕੇ ਭਾਈ ਮਰਦਾਨਾ ਨੇ ਪਿੰਡ ਦੇ ਲੋਕਾਂ ਨੂੰ ਪੁੱਛਿਆ। ਕਿਸੇ ਨੇ ਉਹਨਾਂ ਨੂੰ ਪਨਾਹ ਨਹੀਂ ਦਿੱਤੀ। ਸਾਰਿਆਂ ਨੇ ਇਸ ਦਲੀਲ ਨਾਲ ਇਨਕਾਰ ਕਰ ਦਿੱਤਾ, ਜੇ ਤੁਸੀਂ ਦੋਵੇਂ ਹਿੰਦੂ ਹੁੰਦੇ ਤਾਂ ਕੋਈ ਹਿੰਦੂ ਤੁਹਾਨੂੰ ਰੱਖਦਾ, ਜਾਂ ਜੇ ਤੁਸੀਂ ਦੋਵੇਂ ਮੁਸਲਮਾਨ ਹੁੰਦੇ ਤਾਂ ਇੱਕ ਮੁਸਲਮਾਨ ਨੂੰ ਤੁਹਾਨੂੰ ਰਹਿਣ ਲਈ ਜਗ੍ਹਾ ਦਿੱਤੀ ਜਾਂਦੀ, ਪਰ ਇੱਕ ਹਿੰਦੂ ਅਤੇ ਇੱਕ ਮੁਸਲਮਾਨ ਨੂੰ ਆਪਣੇ ਘਰ ਕੌਣ ਰੱਖੇਗਾ? ਭਾਈ ਮਰਦਾਨਾ ਵਾਪਸ ਆ ਰਿਹਾ ਸੀ ਜਦੋਂ ਉਸ ਦੀ ਨਜ਼ਰ ਪਿੰਡ ਦੇ ਬਾਹਰ ਇੱਕ ਝੌਂਪੜੀ 'ਤੇ ਪਈ। ਉਸ ਝੌਂਪੜੀ ਵਿੱਚ ਇੱਕ ਕੋਹੜੀ ਰਹਿੰਦਾ ਸੀ। ਉਸ ਨੂੰ ਉਸ ਦੇ ਘਰਦਿਆਂ ਨੇ ਘਰੋਂ ਕੱਢ ਦਿੱਤਾ ਸੀ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਉਹ ਇੱਕ ਲਾਇਲਾਜ ਅਤੇ ਛੂਤ ਵਾਲੀ ਬਿਮਾਰੀ ਤੋਂ ਤੰਗ ਹੈ। ਉਸ ਦੇ ਘਰ ਦੇ ਲੋਕ ਉਸ ਨੂੰ ਉਸ ਦੀ ਝੌਂਪੜੀ ਵਿੱਚ ਹੀ ਖਾਣਾ ਦੇ ਜਾਂਦੇ ਸਨ ਅਤੇ ਝੌਂਪੜੀ ਵਿੱਚ ਹੀ ਪਾਣੀ ਦਾ ਘੜਾ ਭਰਦੇ ਸਨ। ਗੁਰੂ ਨਾਨਕ ਦੇਵ ਜੀ ਨੂੰ ਆਪਣੀ ਝੌਂਪੜੀ ਵਿੱਚ ਵੜਦੇ ਦੇਖ ਕੋਹੜੀ ਨੇ ਕਿਹਾ, ਮੇਰੇ ਨੇੜੇ ਨਾ ਆਓ, ਮੇਰੇ ਤੋਂ ਦੂਰ ਰਹੋ, ਮੈਂ ਕੋਹੜੀ ਹਾਂ, ਤੁਹਾਨੂੰ ਮੇਰੀ ਬਿਮਾਰੀ ਲੱਗ ਜਾਵੇਗੀ। ਗੁਰੂ ਨਾਨਕ ਦੇਵ ਜੀ ਨੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ। ਉਹ ਝੌਂਪੜੀ ਵਿੱਚ ਦਾਖਲ ਹੋਏ। ਭਾਈ ਮਰਦਾਨਾ ਵੀ ਉਹਨਾਂ ਦੇ ਪਿੱਛੇ-ਪਿੱਛੇ ਅੰਦਰ ਗਏ। ਕੋਹੜੀ ਨੂੰ ਬਹੁਤ ਦੁਖੀ ਦੇਖ ਕੇ ਗੁਰੂ ਨਾਨਕ ਦੇਵ ਜੀ ਨੇ ਇੱਕ ਭਜਨ ਸੁਣਾਇਆ, ਜਿਸ ਨੂੰ ਕੋਹੜੀ ਸਮਝ ਗਿਆ। ਜਦੋਂ ਪਰਮਾਤਮਾ ਨੂੰ ਭੁਲਾ ਦਿੱਤਾ ਜਾਂਦਾ ਹੈ ਤਾਂ ਮਨ ਬਿਮਾਰ ਹੋ ਜਾਂਦਾ ਹੈ। ਜਦੋਂ ਮਨ ਬਿਮਾਰ ਹੁੰਦਾ ਹੈ ਤਾਂ ਸਰੀਰ ਵਿੱਚ ਬਿਮਾਰੀਆਂ ਜੜ੍ਹ ਫੜ ਲੈਂਦੀਆਂ ਹਨ। ਮਨੁੱਖ ਦਾ ਸਰੀਰ ਬਿਮਾਰੀ ਕਾਰਨ ਰੋਂਦਾ ਹੈ, ਬੇਆਰਾਮੀ ਅਤੇ ਦਰਦ ਦਿੰਦਾ ਹੈ। ਇਹਨਾਂ ਬਿਮਾਰੀਆਂ ਦਾ ਇਲਾਜ ਮਨ ਨੂੰ ਪਰਮਾਤਮਾ ਨਾਲ ਜੋੜਨਾ ਹੈ, ਜਿਸ ਨੇ ਹੱਥ, ਪੈਰ ਅਤੇ ਸਾਡੇ ਸਰੀਰ ਦੇ ਸਾਰੇ ਅੰਗ ਦਿੱਤੇ ਹਨ। ਸਰੀਰ ਸੇਵਾ ਲਈ ਦਿੱਤਾ ਗਿਆ ਹੈ। ਸੇਵਾ ਤੋਂ ਬਿਨਾਂ ਸਰੀਰ ਰੋਗੀ ਹੋ ਜਾਂਦਾ ਹੈ। ਕੋਹੜੀ ਦੇ ਮਨ ਤੋਂ ਇਹ ਭਰਮ ਦੂਰ ਹੋ ਗਿਆ ਕਿ ਉਸ ਦੀ ਬਿਮਾਰੀ ਲਾ ਇਲਾਜ ਹੈ। ਉਹ ਉੱਠ ਕੇ ਬੈਠ ਗਿਆ। ਉਹ ਸਾਰੀ ਰਾਤ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਸੁਣਦਾ ਰਿਹਾ। ਸਵੇਰੇ ਕੋਹੜੀ ਨਹਾਉਣ ਲਈ ਨਦੀ ਤੇ ਗਿਆ। ਨਹਾਉਣ ਤੋਂ ਬਾਅਦ ਉਸ ਨੂੰ ਮਹਿਸੂਸ ਹੋਇਆ ਕਿ ਉਸ ਨੂੰ ਕੋਈ ਬਿਮਾਰੀ ਹੈ ਹੀ ਨਹੀਂ। ਮਰਦਾਨੇ ਨੂੰ ਉਸ ਦੀ ਝੌਂਪੜੀ ਵਿੱਚ ਛੱਡ ਕੇ ਲਹਿਪੁਰ ਆਪਣੇ ਘਰ ਚਲਾ ਗਿਆ। ਘਰ ਦੇ ਲੋਕ ਉਸ ਨੂੰ ਤੁਰਦਾ ਦੇਖ ਕੇ ਹੈਰਾਨ ਰਹਿ ਗਏ। ਉਹਨਾਂ ਨੇ ਪੁੱਛਿਆ, ਤੁਹਾਨੂੰ ਕਿਸ ਨੇ ਠੀਕ ਕੀਤਾ ਹੈ? ਕੋਹੜੀ ਨੇ ਕਿਹਾ, ਦੋ ਫਕੀਰ ਜੋ ਮੇਰੀ ਝੌਂਪੜੀ ਵਿੱਚ ਬੈਠੇ ਹਨ। ਇਹ ਸੁਣ ਕੇ ਉਸ ਦੇ ਘਰ ਦੇ ਲੋਕ ਫਕੀਰਾਂ ਨੂੰ ਲੱਭਣ ਲਈ ਨਿਕਲ ਪਏ। ਸਾਰਾ ਪਿੰਡ ਉਹਨਾਂ ਦੇ ਪਿੱਛੇ-ਪਿੱਛੇ ਚਲਾ ਗਿਆ। ਜਦੋਂ ਪਿੰਡ ਵਾਸੀਆਂ ਨੇ ਫਕੀਰਾਂ ਨੂੰ ਦੇਖਿਆ ਤਾਂ ਉਹਨਾਂ ਨੇ ਪਿਛਲੀ ਰਾਤ ਦੀ ਘਟਨਾ ਲਈ ਮਾਫ਼ੀ ਮੰਗੀ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਮੈਂ ਤਾਂ ਹੀ ਖੁਸ਼ ਹੋਵਾਂਗਾ ਜੇਕਰ ਤੁਸੀਂ ਆਪਣੇ ਪਿੰਡ ਵਿੱਚ ਆਉਣ ਜਾਣ ਵਾਲੇ ਯਾਤਰੀਆਂ ਦੇ ਰਹਿਣ ਲਈ ਜਗ੍ਹਾ ਬਣਾਓਗੇ। ਪਿੰਡ ਵਾਸੀਆਂ ਨੇ ਸਹਿਮਤੀ ਦਿੱਤੀ ਤੇ ਇਸ ਜਗ੍ਹਾ ਨੂੰ ਬਣਾਉਣ ਲਈ ਤਿਆਰ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਣਾਈ।